ਕਿਆ ਬਸੇ ਆ ਗੋਜਨ ਸਮਾਜ ਪਾਰਟੀ ਦੇ ਸਟੇਟ ਜ਼ਿਲ੍ਹਾ ਵਿਧਾਨ ਸਭਾ ਸੈਕਟਰ ਔਰ ਪਿੰਡ ਪੱਤਰ ਦੇ ਆਗੂਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਗੋਜਨ ਸਮਾਜ ਪਾਰਟੀ ਨੇ ਫੈਸਲਾ ਕੀਤਾ ਹੈ ਕਿ 28 ਤਰੀਕ ਕੱਲ ਠੀਕ 11 ਵਜੇ ਅੰਮ੍ਰਿਤਸਰ ਦੇ ਕਟਨਾਕਰਮ ਦੇ ਵਿਰੋਧ ਦੇ ਵਿੱਚ ਰੋਸ ਪ੍ਰਦਰਸ਼ਨ ਅਤੇ ਮੈਮੋਰੰਡਮ ਦਿੱਤੇ ਜਾਣਗੇ ਦੁਆਬੇ ਦਾ ਰੋਸ ਪ੍ਰਦਰਸ਼ਨ ਮੋਹਨ ਸਮਾਜ ਪਾਰਟੀ ਵੱਲੋਂ ਫਗਵਾੜਾ ਦੇ ਵਿੱਚ ਕੀਤਾ ਜਾਏਗਾ ਫਗਵਾੜਾ ਰੈਸਟ ਹਾਊਸ ਵਿਖੇ ਇਕੱਠੇ ਹੋ ਕੇ ਮਾਰਚ ਕਰਕੇ ਮੈਮੋਰੰਡਮ ਪ੍ਰਸ਼ਾਸਨ ਨੂੰ ਦਿੱਤਾ ਜਾਏਗਾ ਔਰ ਮਹਾੜੀ ਫਤਿਹਗੜ੍ਹ ਸਾਹਿਬ ਲੁਧਿਆਣਾ ਔਰ ਪਟਿਆਲਾ ਲੋਕ ਸਭਾ ਰੋਪੜ ਔਰ ਮਹਾੜੀ ਦਾ ਜਨਾਬ ਮਹਾੜੀ ਵਿਖੇ ਮੈਮੋਰੰਡਮ ਦੇਗਾ ਔਰ ਬਾਕੀ ਮਜਾ ਜਿਹੜੀਆਂ ਲੋਕ ਸਭਾ ਆ ਉਹ ਅਮਰਸਰ ਦੇ ਵਿੱਚ ਮੈਮੋਰੰਡਮ ਦੇਣਗੇ ਔਰ ਸੰਗਰੂਰ ਵਿਖੇ ਸੰਗਰੂਰ ਪਟਿਆਲਾ ਫਰੀਦਕੋਟ ਫਿਰੋਜ਼ਪੁਰ ਦੇ ਬੋਝਨ ਸਮਾਜ ਪਾਰਟੀ ਦੇ ਵਰਕਰ ਸਮਰਥਕ ਇਕੱਠੇ ਹੋ ਕੇ ਮੈਮੋਰੰਡਮ ਦੇਣਗੇ ਬੋਝਨ ਸਮਾਜ ਪਾਰਟੀ ਅਮਰਸਰ ਦੀ ਘਟਨਾ ਦੀ ਨਿੰਦਾ ਕਰਦੀ ਹੈ ਬੋਝਨ ਸਮਾਜ ਪਾਰਟੀ ਦੀ ਅਮਰਸਰ ਦੀ ਸਾਡੀ ਟੀਮ ਸ਼ੁਰੂ ਤੋਂ ਹੀ ਉਸ ਘਟਨਾ ਦੇ ਉੱਪਰ ਐਕਟਿਵ ਰਹੀ ਹੈ ਔਰ ਪ੍ਰਸ਼ਾਸਨ ਦੇ ਨਾਲ ਉਹਨਾਂ ਨੇ ਆਪਣਾ ਬੋਧਨ ਸਮਾਜ ਪਾਰਟੀ ਵੱਲੋਂ ਇੱਥੇ ਰੋਸ ਵੀ ਪ੍ਰਗਟ ਕੀਤਾ ਉੱਥੇ ਐਫ ਆਈ ਆਰ ਦਰਜ ਕਰਵਾਈ ਬੋਧਨ ਸਮਾਜ ਪਾਰਟੀ ਨੇ ਔਰ ਇੱਕ ਦੋਸ਼ੀ ਪਕਰਿਆ ਵੀ ਗਿਆ ਹੁਣ ਬੋਧਨ ਸਮਾਜ ਪਾਰਟੀ ਇਹ ਚਾਹੁੰਦੀ ਹੈ ਕਿ ਨੰਬਰ 1 ਉਹ ਜਿਹੜਾ ਦੋਸ਼ੀ ਪਕਰਿਆ ਗਿਆ ਉਹਦੇ ਪਿੱਛੇ ਸਾਜ਼ਿਸ਼ ਕਰਨੇ ਵਾਲੇ ਲੋਕ ਵੀ ਉਹ ਪ੍ਰਸ਼ਾਸਨ ਵੀ ਪਹੁੰਚ ਤੋਂ ਦੂਰ ਨਹੀਂ ਰਹਿਣੇ ਚਾਹੀਦੇ ਉਹਨਾਂ ਨੂੰ ਬਿਨਾਂ ਕਿਸੇ ਦੇਰੀ ਤੋਂ ਸਰਕਾਰ ਨੂੰ ਪ੍ਰਸ਼ਾਸਨ ਨੂੰ ਉੱਥੇ ਤੱਕ ਪਹੁੰਚਣਾ ਚਾਹੀਦਾ ਦੂਸਰਾ ਮੌਜੂਦ ਸਮਾਜ ਪਾਰਟੀ ਦਾ ਪੰਜਾਬ ਦੀ ਸਰਕਾਰ ਨੂੰ ਇਹ ਕਹਿਣਾ ਕਿ 바ਵਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਬੁੱਤ ਨਾਲ ਛੇੜਛਾੜ ਕਰਨ ਵਾਲਿਆਂ ਦੇ ਖਿਲਾਫ ਬਾਕੀ ਧਰਾਵਾਂ ਦੇ ਨਾਲ-ਨਾਲ ਐਨਐਸਸੀ ਲਗਾ ਕੇ ਕਾਰਵਾਈ ਕੀਤੀ ਜਾਣੀ ਚਾਹੀਦੀ ਤੀਸਰਾ ਮੁੱਦਾ ਇਸ ਰੋਸ ਧਰਨੇ ਪ੍ਰਦਰਸ਼ਨ ਦੇ ਵਿੱਚ ਭੌਜਨ ਸਮਾਜ પાર્ટી ਨੇ ਇਹ ਸ਼ਾਮਲ ਕੀਤਾ ਹੈ ਕਿ ਪੰਜਾਬ ਦੇ ਅੰਦਰ ਕਿਤੇ ਵੀ ਜਿੱਥੇ ਵੀ 바ਵਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਹਨ ਤਾਂ ਸਰਕਾਰ ਉੱਥੇ ਲੋੜਿੰਦੇ ਸੁਰੱਖਿਆ ਪ੍ਰਬੰਧ ਕਰੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਕੋਈ ਐਸੀ ਅਨਸੁਖਾਮੀ ਘਟਨਾ ਨਾ ਵਾਪਰੇ ਅਤੇ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਸਮਾਜਿਕ ਤਣਾਅ ਆਪਸੀ ਟਕਰਾਅ ਪਾਇਚਾਰਿਕ ਸਾਂਝ ਨੂੰ ਤੋੜਨ ਦੀਆਂ ਸਾਜਸ਼ਾ ਰਚਣ ਬਾੜੀਆਂ ਤਾਕਤਾਂ ਕਾਮਯਾਬ ਨਾ ਹੋ ਸਕਣ ਪੰਜਾਬ ਸਰਕਾਰ ਦੇ ਹੁਣ ਤੱਕ ਦਾ ਜੋ ਰੋਲ ਰਿਹਾ ਅਸੀਂ ਬੋਝਨ ਸਮਾਜ ਪਾਰਟੀ ਉਹਦੀ ਕੰਰੇ ਸ਼ਬਦਾਂ ਵਿੱਚ ਫਿਰ ਨਿੰਦਾ ਕਰਦੀ ਹੈ ਔਰ ਸਰਕਾਰ ਨੂੰ ਸਤਰਕ ਔਰ ਸਾਵਧਨ ਕਰਨ ਦੇ ਲਈ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣ ਦੇ ਲਈ ਬੋਝਨ ਸਮਾਜ ਪਾਰਟੀ ਨੇ ਰੋਸ ਦਰ ਨੇ ਔਰ ਪ੍ਰਦਰਸ਼ਨ ਦਾ ਪ੍ਰੋਗਰਾਮ ਲਿਖਿਆ ਮਸਪਾ ਵਰਕਰਾਂ ਨੂੰ ਮੇਰੀ ਅਪੀਲ ਹੈ ਕਿ ਉਹ ਜਿਆਦਾ ਤੋਂ ਜਿਆਦਾ ਸੰਖਿਆ ਵਿੱਚ ਧਰਨੇ ਪ੍ਰਦਰਸ਼ਨ ਦੇ ਵਿੱਚ ਪਹੁੰਚ ਕੇ ਸਰਕਾਰ ਨੂੰ ਝੰਡੋੜਨ ਦੇ ਵਿੱਚ ਬਹੁਜਨ ਸਮਾਜ ਪਾਰਟੀ ਦਾ ਸਹਿਯੋਗ ਕਰ ਧੰਨਵਾਦ ਜੈਪੀਨ ਜੈਪਾਤ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿੱਕ ਕਰੋ